Mukerian ਦੇ ਤਲਵਾੜਾ ਰੋਡ ਤੇ ਪਿੰਡ hawel chang ਨੇੜੇ ਇੱਕ ਮਿੰਨੀ ਬੱਸ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ ਤੇ ਦਰਖਤ ਨਾਲ ਟੱਕਰ ਹੋਣ ਉਪਰੰਤ ਬੱਸ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ। ਇਸ ਹਾਦਸੇ ਵਿੱਚ ਕਈ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਆਮ ਆਦਮੀ ਕਲੀਨਿਕ ਦੀ ਸਟਾਫ ਹਾਂ ਅਤੇ ਮੈਂ ਆਪਣੇ ਪਿੰਡ ਡਿਊਟੀ ਆਫ ਕਰਕੇ ਜਾ ਰਹੀ ਸੀਗੀ ਮੋਰੀ ਚੱਕ 'ਚ, ਅਤੇ ਅਚਾਨਕ ਹੀ ਜਿੱਦਾਂ ਹੋਇਆ, ਅੱਗੇ ਆਇਆ ਕੁਛ ਨਹੀਂ ਹੈਗਾ, ਬਸ ਯਕਦਮ ਹੀ ਰੋਂਗ ਸਾਈਡ ਜਿਹੜੀ ਹੈਗੀ ਆ ਦਰੱਖਤ 'ਚ ਜਾ ਕੇ ਵੱਜੀ ਹੈ ਗੱਡੀ। I think ਵੀਹ ਤੀਹ ਦੇ ਕਰੀਬਨ ਹੋਣੀਆਂ ਸਵਾਰੀਆਂ, ਸਾਰੀਆਂ ਸੀਟਾਂ 'ਤੇ ਬੈਠੀਆਂ ਹੋਈਆਂ ਸੀ। ਅਸੀਂ ਆਪਣੇ ਸਾਧਨ 'ਤੇ ਹੀ ਆਏ ਹਾਂ। ਹਾਂਜੀ।
ਜੀਤ ਸਿੰਘ।
ਹਰਜੀਤ ਸਿੰਘ ਜੀ, ਕਿੱਦਾਂ ਹੋਇਆ ਇਹ ਹਾਦਸਾ?
ਪਤਾ ਨਹੀਂ ਲੱਗਾ ਜੀ ਕੀ ਗੱਲ ਹੋਈ ਕੀ ਨਹੀਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਛੜੋਏ ਜਾ ਰਹੇ ਬੱਸ ਵਿੱਚ, ਪਿੰਡਾਂ ਵਾਲੇ।
ਅੱਛਾ ਜੀ, ਕਿੱਥੇ ਵਾਪਰਿਆ ਇਹ ਹਾਦਸਾ?
ਕਾਲੂ ਟੰਗ ਲੱਗੇ।
ਅੱਛਾ, ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਹੋਇਆ?
ਨਾ ਜੀ, ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਸਾਡੇ ਉੱਤੇ ਹੀ ਪੈ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਾ। ਉਹ ਐਂਬੂਲੈਂਸ 'ਚ।